ਹਾਂ ਤਾਂ।
ਉਂਗਲੀ ਹੋਈ ਆ, ਪਾਣੀ ਦੇ ਦੇ ਫੇਰ। ਹੂੰ।
ਆਹੋ, ਲਾਈਟ ਆਊਗੀ ਫੇਰ।
ਦੂਜੀ ਨਾਲ
ਉਹ ਵੀ ਭਰਨ ਵਾਲੀ ਆ ਤਾਂ।
ਉਹ ਦੂਜੀ ਨਾਲ ਵੇਚ ਦੇ, ਨਿੱਕੀ ਨਹੀਂ ਚੱਲਦੀ।
ਯਾਰ ਨਿੱਕੀ ਨੇ ਭਰਿਆ, ਤੈਨੂੰ ਦੱਸੀ ਤੇ ਜਾਂਦਾ ਵਾ, ਉਹਦਾ ਕਨੈਸ ਕਨੈਸਰ ਭੈਣ ਚੋ ਫੁੱਲ ਫੁੱਲ ਗਿਆ ਉਹਦਾ।
ਅੱਜ ਫੇਰ ਨਿੱਕੀ ਨਾਲ ਨਿੱਕੀ ਨਾਲ ਫੇਰ ਦੇ। ਅੱਛਾ,
ਹੋਰ।
ਅਸੀਂ ਨਿੱਕੀ ਨਾਲ ਫੇਰਦੇ ਆ, ਵੱਡੀ ਨਾਲ ਨਹੀਂ ਚੱਲਿਆ ਅੱਜ ਕਦੀ। ਪਾਣੀ ਲਾਇਆ।
ਤੂੰ ਤਾਂ ਕੀੜਾ ਮਰ ਗਿਆ ਪਨੀਰੀ ਚ, ਪਨੀਰੀ ਚ ਕੀੜਾ ਮਰ ਗਿਆ।
ਹੂੰ। ਕੌਣ?
ਤੂੰ ਆਹ ਦੇ ਘਾਹ ਤਾਂ ਹੈ ਨੀ ਗਾ।
ਨਹੀਂ। ਅੱਛਾ,
ਹੂੰ, ਘਾਹ ਘੂਹ ਤਾਂ ਹੈ ਨੀ ਗਾ, ਉਹ ਪੱਠੇ ਹੋਣੇ ਵਿੱਚ ਮਾੜੇ ਮੋਟੇ, ਘਾਹ ਤਾਂ ਹੈ ਨੀ ਗਾ ਦੇਖ।
ਆ ਬੰਨੀ ਆ ਬੱਟਾਂ ਤੇ ਹੀ ਆ। ਆਹ ਥੋੜਾ ਬਾਹਰ ਕਿੰਨਾ ਆਵੇ
ਵੱਟਾਂ ਤੇ ਹੀ ਆ। ਜੇ ਤਾਂ ਹੁਣ ਦਵਾਈ ਪਾ ਦਈਏ ਇਹਨੂੰ ਘਾਹ ਵਾਲੀ।
ਆ ਕਿੰਨਾ ਓਏ।
ਇਹ ਤਾਂ ਫਿਰ ਹੋਣਾ ਹੀ ਸੀ ਤਾਂ ਹੈਂ। ਜੇ ਹੁਣ ਪਾ ਦਈਏ ਤਾਂ ਘਾਹ ਵਾਲੀ ਦਵਾਈ।
ਇਹ ਹੁਣ ਪੰਪ ਨੇ ਦੇਣੀ ਆ ਉੱਥੋਂ ਖਾਣ ਵਾਸਤੇ।
ਪੰਪ ਹੈਗਾ ਆਪਣੇ ਕੋਲੇ, ਪੰਪ ਲਵਾਂਗੇ। ਪੱਠੇ ਵੀ ਭਰਨ ਵਾਲੇ ਆ, ਭੈਣ ਚੋ ਲਾਈਟ ਆਵੇ ਤੇ ਪੱਠੇ ਵੀ ਭਰੀਏ ਯਾਰ।
ਬਹੁਤ ਜ਼ਿਆਦਾ ਘਾਹ ਹੋਈ ਓਏ। ਅਸੀਂ ਤਾਂ ਨਾ ਜਦੋਂ ਬੀਜਦੇ ਉਦੋਂ ਹੀ ਪਾਉਂਦੇ ਦਵਾਈ। ਹੂੰ। ਇਹ ਤੁਹਾਨੂੰ ਕਹੀ ਕਦੀ ਵੀ ਨਹੀਂ ਉਦਾਂ ਪਾਈ ਜਾਈ ਤੇ ਘਾਹ ਹੋਇਆ ਨੀ ਸਾਡੇ।
ਹੁਣ ਦਵਾਈ ਤਾਂ ਫਿਰ ਇਹਨਾਂ ਨੇ ਲਿਆ ਕੇ ਦੇਣੀ ਸੀ।
ਆਹ ਦੋਨੋਂ ਫੜਨਗੇ
ਮਾਮੇ ਦਾ ਮੁੰਡਾ ਤਾਂ ਕਹਿੰਦਾ ਲੈ ਜਾਓ, ਟੈਂਕੀ ਫੁੱਲ ਕਰਾ ਦਿੰਦਾ।
ਜਿੰਨਾ ਆਪਾਂ ਘਰੇ ਬੈਠੇ ਉਹ ਤੇ ਦੂਆ
ਉਹਨਾਂ ਦੇ ਟਰੈਕਟਰ ਕਿੱਥੋਂ ਆ?
ਜਿੰਨਾ ਦੇ ਘਰੇ ਬੈਠੇ ਰਹੇ ਆਪਾਂ ਹੈ ਨੀ ਗਾ। ਤੇ ਟਰੈਕਟਰ ਡੇਅਰੀ 'ਚ ਕਿੰਨਾ ਖੜਾ ਹੈ?
ਜਿਹਨਾਂ ਦੇ ਕੋਠੀ ਪਾਈ ਵੱਡੇ ਮਾਮੇ ਕੇ ਟਰੈਕਟਰ ਉਹਨਾਂ ਦੇ ਹੀ ਆ ਤਿੰਨ।
ਅੱਛਾ,
ਨਹੀਂ ਨਹੀਂ, ਉਹਦਾ ਵੀ ਆ ਇੱਕ ਦਾ, ਉਹ ਮਾਮੇ ਭੋਲੀ ਦਾ ਉਰਲੇ ਘਰ ਦਾ ਵਾ, ਨਾਲ ਦੇ ਦਾ ਹੀ। ਹੂੰ।
ਮੈਂ ਕਿਹਾ ਸ਼ਾਇਦ ਇਹ ਲਾਈਨ ਨਾਲ ਵੀ ਹੈਗਾ। ਚਲੋ।
ਨਹੀਂ, ਇਹਨਾਂ ਦੇ ਹੈ ਨਹੀਂ, ਦੋ ਮਾਮਿਆਂ ਕੋਲ ਹੈ ਨਹੀਂ, ਦੋ ਕੋਲ ਹੈਗਾ। ਹੂੰ।
ਹੂੰ, ਜਿਹਨਾਂ ਘਰੇ ਬੈਠੇ ਸੁਭਾਅ ਚੰਗਾ ਮਾਮੇ ਦੇ
ਨਹੀਂ, ਮਾਮੇ ਦਾ ਇੱਕ ਹੀ ਆ ਥੋੜ੍ਹਾ ਜਿਹਾ ਡੈਡੀ ਵਰਗਾ, ਜਿਹੜਾ ਵੱਡਾ ਉਹ ਆ ਡੈਡੀ ਵਰਗਾ, ਬਾਕੀ ਤਾਂ ਸਾਰੇ ਤਾਂ ਉਹ ਤਾਂ ਨਹੀਂ ਇੱਦਾਂ ਦੇ।
ਬਾਬਾ
ਉਹ ਤਾਂ ਯਾਰ ਮੇਰੀ ਗੱਲ ਸੁਣ, ਸਾਰੇ ਹਾਸੇ ਮਖੌਲ ਵਾਲੇ ਹੀ ਆ।
ਚਾਹੀਦਾ ਇੱਦਾਂ ਕਿ ਹੂੰ
ਇਹੀ ਹੈ ਇੱਕ ਇੱਧਰੋਂ ਸਾਡਾ ਬੜਾ ਬਸ, ਬਾਕੀ ਮਾਸੜ ਵੀ ਉੱਦਾਂ ਦੇ ਹੀ ਆ ਸਾਰੇ।
ਮਾਸੜ ਤੇਰਾ ਬਹੁਤ ਚੰਗਾ ਸ਼ਿੰਗਾਰਾ, ਨਿਆਣਿਆਂ ਨਿਆਣਾ ਸਿਆਣਾ ਸਿਆਣਾ ਸਾਰਿਆਂ ਦਾ ਬਣ ਜਾਂਦਾ ਹੈਂ।
ਹੂੰ।
ਹੂੰ ਚਾਹੀਦਾ ਵੀ ਇੱਦਾਂ ਦਾ ਹੀ ਆ।
ਬੰਦੇ ਇੱਦਾਂ ਦੇ ਚਾਹੀਦੇ ਆ।
ਤੂੰ ਇੱਦਾਂ ਕਰ, ਕਰਨੀ ਚਲੋ ਮਰਜ਼ੀ ਆ, ਟਰੈਕ ਲਿਆ ਕੇ ਪੱਧਰੀ ਕਰ, ਫਿਰ ਸਾਡੇ ਨੂੰ ਪਾਣੀ।
ਆਹੋ, ਇੱਦਾਂ ਹੀ ਕਰਾਂਗੇ।
ਹੂੰ
ਤਾਂ ਉਹ ਮੈਂ ਇੱਦਾਂ ਨਾ ਹਲਾ ਨਾ ਵਾਹ ਕੇ ਹੈ ਨਾ, ਉਹ ਵੀ ਮਾੜੀ ਮਾੜੀ ਇੱਧਰ ਨੂੰ ਖਿੱਚੀ ਜਾਵੇ ਨਾ, ਇਹਦਾ ਜੱਬ ਉਹੀ ਰਹਿਣਾ ਪਾਣੀ ਦਾ ਫਿਰ।
ਹੂੰ ਹੂੰ ਨਹੀਂ, ਸਾਰੀ ਪੱਧਰੀ ਕਰਕੇ ਲਿਆਉਣਾ ਹੀ ਆ ਤੇ ਫੇਰ ਕੀ।
ਆਹੋ,
ਹੈਂ, ਉਹਦਾ ਪੈਪ ਲਿਆਉਣ ਦਾ ਫੇਰ ਸਿਆਪਾ ਕਰਨਾ।
ਉਹੀ ਤਾਂ ਗੱਲ ਹੈ। ਨਹੀਂ ਤਾਂ ਯਾਰ ਐਤਕੀ ਤਾਂ ਇੱਦਾਂ ਕਰਾਂਗੇ, ਜੇ ਮਾੜੀ ਮੋਟੀ ਦੋ ਤਿੰਨ ਟਰਾਲੀਆਂ ਢੇਰ ਲੱਗਦਾ ਹੋਇਆ ਨਾ ਸਾਈਡ 'ਤੇ,
ਹੂੰ
ਤੇ ਦੀਂਦਾ ਹੋਇਆ ਉੱਚਾ ਕੁ ਥਾਂ, ਫਿਰ ਇੱਕ ਸਾਈਡ 'ਤੇ ਲਾ ਦਾਂਗੇ ਹੈ ਨਾ।
ਹੂੰ
ਇੱਕ ਅੱਧੇ ਥਾਂ ਨਾਲ ਕੁਛ ਨਹੀਂ ਹੋਣ ਲੱਗਾ। ਗਾਂਹ ਨੂੰ ਫੇਰ ਮਿੱਟੀ ਚੁਕਾ ਦਾਂਗੇ, ਚੁਕਾਵਾਂਗੇ ਇਹ 'ਚੋਂ ਵੀ ਤਾਂ
ਕੋਈ ਨੀ।
ਇਹ ਵੀ ਫਿਰ ਪੱਧਰ ਹੋ ਜੂ ਬਰਾਬਰ।
ਹੂੰ
ਆਪਣਾ ਤਾਂ ਇਰਾਦਾ ਕੀ ਆ ਸਾਲਾ ਉਹ ਇੱਕ ਪਲਾਟ ਇੱਕ ਹੀ ਹੋ ਜਾਵੇ ਆ ਸਾਰਾ ਹੀ।
ਕੋਈ ਨਹੀਂ, ਗਾਂਹ ਚੁਕਾ ਦਾਂਗੇ।